ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ
ਹਾਂਜੀ, ਜੋ ਅੱਜ ਕਹਿੰਦੇ Pakhi Kalan ਜ਼ਿਲ੍ਹਾ ਫਰੀਦਕੋਟ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਿਆਸੀ ਹਜ਼ਾਰ, ਦੂਜਾ ਇਨਾਮ ਦਿੱਤਾ ਜਾਵੇਗਾ ਇਕਾਹਠ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਇੱਥੇ ਬਹੁਤ ਚੋਟੀ ਦੀਆਂ ਅੱਜ ਸੋਲਾਂ ਬੁੱਕ ਕੀਤੀਆਂ ਟੀਮਾਂ ਖੇਡਣਗੀਆਂ। ਬਹੁਤ ਚੋਟੀ ਚੋਟੀ ਦੇ ਖਿਡਾਰੀ ਤੇ ਬਹੁਤ ਚੋਟੀ ਦੀਆਂ ਸਾਰੇ ਜਿਵੇਂ ਸਿਰੇ ਦੇ ਸਟਾਰ, ਸੁਪਰਸਟਾਰ ਹੀ ਕਹਿੰਦੇ ਪੁੱਜ ਰਹੇ ਅੱਜ। ਆਪਾਂ ਤੁਹਾਡੇ ਨਾਲ ਕਰਦੇ ਹਾਂ ਜਾਣਕਾਰੀ ਸਾਂਝੀ ਇਸ ਵੀਡੀਓ ਦੇ ਵਿੱਚ ਦੋਵਾਂ ਟੀਮਾਂ ਦੀ। ਬਾਕੀ ਆਪਾਂ ਵੀਰੋ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਜੇ ਆ ਕਈ ਵਾਰੀ ਇੱਕ ਅੱਧਾ ਪਲੇਅਰ ਮੌਕੇ ਤੇ ਚੇਂਜ ਹੋ ਜਾਂਦਾ, ਪਰ ਵੈਸੇ ਆਪਾਂ ਜਮਾਂ ਪੂਰੀ ਕਲੀਅਰ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਬਾਕੀ ਆਪਾਂ ਮਾਫੀ ਚਾਹੁੰਦੇ ਹਾਂ। ਦੇਖੋ ਬਾਕੀ ਆ ਦੋ ਟੀਮਾਂ ਚੋਟੀ ਦੀਆਂ ਬਣੀਆਂ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਭਾਂਗਰ, ਜਿਸ ਵਿੱਚ ਖੇਡੇਗਾ ਹੈਪੀ ਭਾਂਗਰ, ਅਵਤਾਰ ਕਿਲੀ ਨਿਹਾਲ ਸਿੰਘ ਵਾਲਾ, ਕਾਲਾ ਮਾਲਾ ਕਲਾਂ, ਗੋਲਡੀ ਬੱਜੋਆਣਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਆ Pakhi Kalan ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ। ਕਿੱਦਾਂ ਦੀ ਲੱਗੀ ਭਾਂਗਰ ਦੀ ਟੀਮ? ਹਾਂਜੀ ਮਿੱਤਰੋ, ਦੂਜੀ ਟੀਮ ਬਣੀ ਹੈ ਮੱਤਾ, ਜਿਸ ਵਿੱਚ ਖੇਡੇਗਾ ਬੂਰੀਆ ਸੇਸਰ ਹਰਿਆਣਾ, ਗੋਰਾ ਰਸਾਲੂ ਹਰਿਆਣਾ, ਸੋਨੀ ਫੱਕਰ ਝੰਡਾ, ਪੱਪੂ ਮੱਤਾ, ਗਗਨ ਮੱਤਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਆ Pakhi Kalan ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਈਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਣਾ। ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ ਦੂਜੀਆਂ ਟੀਮਾਂ ਦੀ ਜਾਣਕਾਰੀ ਸਾਂਝੀ। ਹਲੇ ਤੱਕ ਜਿਹੜੇ ਵੀਰਾਂ ਨੇ ਆਪਣੇ ਚੈਨਲ Kabaddi Update two K ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਆਪਣੇ ਚੈਨਲ Kabaddi Update two K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।